ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਫਿਰ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਜਿਹੀ ਵੀਡੀਓ। ਤੇ ਇਹ ਵੀਡੀਓ ਆ, ਕੋਈ ਫਕੀਰ ਘਰ ਅੱਗੇ ਆਵੇ ਤਾਂ ਉਹ ਤੋਂ ਇਹ ਚੀਜ਼ ਉਹਨੂੰ ਭੁੱਲ ਕੇ ਵੀ ਦਾਨ ਨਾ ਕਰਿਓ। ਇਹ ਹੈ ਜੀ ਆਪਣਾ ਥੰਬਨੇਲ। ਤੇ ਇਹਦਾ ਸਹੀ ਮਕਸਦ ਮੈਂ ਤੁਹਾਨੂੰ ਦੱਸਦੀ ਹਾਂ ਜੀ ਵੀ ਕਿਸ ਤਰ੍ਹਾਂ ਹੁੰਦਾ ਹੈ, ਕਿਸ ਤਰ੍ਹਾਂ ਨਹੀਂ। ਜਦੋਂ ਕੋਈ ਫਕੀਰ ਆਪਣੇ ਬਾਰ 'ਚ ਆਉਂਦਾ ਵੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਨੂੰ ਭੁੱਲ ਕੇ ਵੀ ਨਹੀਂ ਦੇਣੀ ਚਾਹੀਦੀ, ਨਹੀਂ ਫਿਰ ਆਪਣੀਆਂ ਪੁਸ਼ਤਾਂ ਤੱਕ ਬਰਬਾਦ ਹੋ ਜਾਂਦੀਆਂ ਜੀ। ਠੀਕ ਹੈ ਨਾ ਜੀ? ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਇੱਥੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਨੂੰ ਭੁੱਲ ਕੇ ਵੀ ਨਹੀਂ ਦਾਨ ਕਰਨੀ ਚਾਹੀਦੀ। ਮਾੜੇ ਬਚਨ, ਇਹਨਾਂ ਨੂੰ ਕਦੇ ਵੀ ਨਹੀਂ ਬੋਲਣੇ ਚਾਹੀਦੇ। ਮੱਥਾ ਫਕੀਰਾਂ ਨਾਲ ਨਾ ਲਾਇਓ ਤੇ ਲੇਖਾ ਦੇਣਾ ਔਖਾ ਹੋ ਜਾਊਗਾ। ਕਦੇ ਵੀ ਕਿਸੇ ਸੰਤ ਨੂੰ, ਕਿਸੇ ਫਕੀਰ ਨੂੰ ਮਾੜੇ ਸ਼ਬਦ ਨਾ ਬੋਲੋ। ਆਪਾਂ ਇੱਕ ਸੰਤ ਗੜੂਆ ਸਿੰਘ ਵਾਲਿਆਂ ਦੇ ਨਾਮ ਤੇ ਵੀਡੀਓ ਪਾਈ ਸੀ, ਉੱਥੇ ਇੱਕ ਵੀਰ ਨੇ ਕਮੈਂਟ ਕਰਕੇ ਇੰਨੇ ਸਾਰੇ ਨਾਮ ਲਿਖੇ ਗੰਡੂਆ ਸਾਹਿਬ ਦੇ ਉੱਤੇ। ਦੇਖੋ, ਨਹੀਂ ਠੀਕ ਲੱਗਦਾ ਹੁੰਦਾ ਨਾ, ਆਪਾਂ ਛੱਡ ਦਿਆ ਕਰੋ, ਪਰ ਆਪਾਂ ਅਪਸ਼ਬਦ ਨਾ ਬੋਲਿਆ ਕਰੋ। ਪਤਾ ਨਹੀਂ ਉਹਨਾਂ ਨੇ ਕਿੱਥੇ ਕਿੱਥੇ ਬੈਠ ਕੇ ਕਿੰਨੀ ਤਪੱਸਿਆ ਕਰੀ ਹੁੰਦੀ ਹੈ। ਉਹ ਰੱਬ ਦੇ ਪਿਆਰੇ ਭਗਤ ਹੁੰਦੇ ਆ, ਸੱਚੇ ਭਗਤ ਉਹ ਹੀ ਹੁੰਦੇ ਆ ਰੱਬ ਦੇ। ਆਪਣੇ ਵਰਗੇ ਦੁਨਿਆਵੀ ਚੀਜ਼ਾਂ ਵਾਲੇ ਲੋਕ ਭਗਤ ਨਹੀਂ ਹੁੰਦੇਗੇ। ਤੇ ਸੱਚੇ ਭਗਤਾਂ ਦੀ ਪਹਿਚਾਣ ਆਪਾਂ ਨੂੰ ਇੱਥੋਂ ਹੀ ਹੁੰਦੀ ਹੈ ਜੀ, ਉਹ ਆਪਾਂ ਨੂੰ ਗੁਰਬਾਣੀ ਨਾਲ ਜੋੜਦੇ ਆ। ਉਹ ਪੈਸਾ, ਧਨ, ਦੌਲਤ, ਜ਼ਮੀਨ, ਜਾਇਦਾਦਾਂ ਨਹੀਂ ਮੰਗਦੇ, ਉਹ ਸਿਰਫ ਆਪਾਂ ਨੂੰ ਗੁਰਬਾਣੀ ਨਾਲ ਜੋੜਨਗੇ। ਉਹੀ ਸੱਚੇ ਸੰਤ ਭਗਤ ਹੁੰਦੇ ਆ ਜੀ। ਤੇ ਬਾਕੀ ਪਹਿਚਾਣ ਕਰਨਾ ਹੁਣ ਦੇ ਸਮੇਂ 'ਚ, ਕਲਯੁੱਗ ਦੇ ਸਮੇਂ 'ਚ ਬਹੁਤ ਔਖੀ ਹੋਈ ਪਈ ਹੈ। ਲਓ ਜੀ, ਆਪਾਂ ਇੱਥੇ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਸੰਤ ਕੋਈ ਫਕੀਰ ਆਪਣੇ ਬਾਰ ਦੇ ਵਿੱਚ ਆਉਂਦਾ ਨਾ, ਇੱਥੇ ਮੈਂ ਤੁਹਾਨੂੰ ਇੱਕ ਘਟਨਾ ਦੱਸਦੀ ਹਾਂ, ਫਿਰ ਤੁਹਾਨੂੰ ਸਹੀ ਪਤਾ ਲੱਗੂਗਾ ਵੀ ਕਿੰਨਾ ਬੁਰਾ ਹੁੰਦਾ, ਵੀ ਕਿੰਨਾ ਆਪਣਾ ਨਾਸ਼ ਕਰ ਦਿੰਦੇ ਇੱਕ ਉਹਨਾਂ ਦੇ ਦੋ ਬੋਲ। ਇਹਦੇ ਲਈ ਜੀ ਸਾਧ ਸੰਤ ਤੋਂ ਕਦੇ ਵੀ ਇਹੋ ਜਿਹੇ ਬੋਲ ਨਾ ਕਰਾਇਆ ਕਰੋ। ਇਹ ਮੈਂ ਤੁਹਾਨੂੰ ਸੱਚੀ ਘਟਨਾ ਦੱਸਦੀ ਹਾਂ, 1991-92 ਦੀ ਘਟਨਾ ਹੈ ਜੀ। 91-92 ਦੀ ਘਟਨਾ ਇਹ ਸਾਡੇ ਪਿੰਡ ਦੇ ਵਿੱਚ ਹੀ ਬੀਤੀ ਹੋਈ ਘਟਨਾ ਹੈ। ਇਹਦੇ ਵਿੱਚ ਕੀ ਹੋਇਆ ਜੀ, ਉਹ ਸੰਤ ਨਾ ਫੇਰੀ ਪਾਉਂਦੇ ਹੁੰਦੇ ਸੀ ਸਾਡੇ ਪਿੰਡ ਦੇ ਵਿੱਚ, ਫਕੀਰ ਲਾ ਲਓ, ਸੰਤ ਲਾ ਲਓ, ਫੇਰੀ ਪਾਉਣੇ, ਬਹੁਤ ਸੋਹਣੇ ਸੋਹਣੇ ਸ਼ਬਦ ਬੋਲਣੇ ਉਹਨਾਂ ਨੇ ਜਦੋਂ ਫੇਰੀ ਪਾਉਣ ਆਉਂਦੇ ਉਹ। ਉਹਨਾਂ ਨੇ ਮਹੀਨਾ ਡੇਢ ਮਹੀਨਾ ਫੇਰੀ ਪਾਉਣੀ, ਉਸ ਤੋਂ ਮਹੀਨੇ ਪੋਹ ਮਾਘ ਦਾ ਸਾਂਝਾ ਜਿਹਾ ਮਹੀਨਾ ਹੋ ਜਾਂਦਾ ਇਹ। ਪੋਹ ਦੇ ਮਹੀਨੇ ਵਿੱਚ ਇੰਨੀ ਠੰਡ ਹੁੰਦੀ, ਆਪਾਂ ਸੁੱਤੇ ਨਹੀਂ ਉੱਠਦੇ, ਤੇ ਉਹ ਬਾਬਾ ਜੀ ਫੇਰੀ ਪਾਉਂਦੇ ਸੀਗੇ।
ਜਿਹੜੇ ਮਹੀਨਿਆਂ ਦੇ ਵਿੱਚ ਗੁਰੂਆਂ ਦੇ ਆਪਣੇ ਸ਼ਹੀਦਾਂ ਦੇ ਦਿਨ ਹੁੰਦੇ ਆ, ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਵਿਛੜਿਆ ਸੀ, ਉਹ ਮਹੀਨਾ ਡੇਢ ਮਹੀਨਾ ਲਗਾਤਾਰ ਉਹ ਫੇਰੀ ਪਾਉਂਦੇ, ਫੇਰੀ ਪਾ ਕੇ ਉਹ ਚਲੇ ਜਾਂਦੇ। ਜਦੋਂ ਹੁਣ ਵੀ ਕਣਕ ਆ ਗਈ, ਆਪਣੀ ਕਣਕ ਪੱਕ ਗਈ, ਤਾਂ ਉਹ ਰਿਆਸਤ ਇਕੱਠੀ ਕਰਦੇ ਹੁੰਦੇ ਸੀਗੇ। ਆਪਦੇ ਡੇਰੇ ਦੇ ਵਿੱਚ ਉਹਨਾਂ ਦੇ ਹਮੇਸ਼ਾ ਹੀ ਲੰਗਰ ਚੱਲਦਾ ਰਹਿੰਦਾ ਸੀ। ਕੋਈ ਗਰੀਬ ਲੰਗਰ ਖਾਵੇ, ਕੋਈ ਬਿਮਾਰ ਉੱਥੇ ਆਵੇ, ਉਹ ਇਲਾਜ ਫ੍ਰੀ ਕਰਾਉਂਦੇ ਸੀ। ਕਿਸੇ ਦੀ ਧੀ ਵਿਆਹੁਣ ਯੋਗ ਆ, ਕੋਈ ਵਿਆਹ ਨਹੀਂ ਸਕਦਾ ਸੀ, ਉਹ ਵਿਆਹੁੰਦੇ ਸੀ, ਬਹੁਤ ਸਾਰਾ ਦਾਜ ਵੀ ਦਿੰਦੇ ਸੀਗੇ। ਇਸ ਤਰ੍ਹਾਂ ਦੇ ਪੁੰਨ ਦੇ ਕੰਮ ਉਹ ਕਰਦੇ ਸੀਗੇ। ਅਤੇ ਪਰ ਉਹਨਾਂ ਦਾ ਆਦਤ ਇਹੀ ਸੀ ਵੀ ਪਿੰਡਾਂ ਦੇ ਵਿੱਚ ਜਾ ਕੇ ਹਰੇਕ ਪਿੰਡ ਦੇ ਵਿੱਚ ਉਹ ਨੇੜੇ ਨੇੜੇ ਦੇ ਪਿੰਡਾਂ 'ਚ ਫੇਰੀ ਪਾਉਂਦੇ ਸੀ। ਬੜੇ ਸੋਹਣੇ ਸੋਹਣੇ ਸ਼ਬਦ ਲਾ ਕੇ ਉਹ ਗਲੀਆਂ ਦੇ ਵਿੱਚ ਫੇਰੀ ਪਾਉਂਦੇ। ਫਿਰ ਉਹ ਜਦੋਂ ਕਣਕ ਆ ਜਾਂਦੀ, ਫਿਰ ਜੀ ਉਹ ਰਿਆਸਤ ਲੈਣ ਆਉਂਦੇ ਸੀ। ਉਹ ਪਿੰਡ ਦੇ ਵਿੱਚ ਸਾਡੇ ਰਿਆਸਤ ਲੈਣ ਆਏ ਅਤੇ ਸਾਡੇ ਮੇਰੇ ਤਾਇਆ ਜੀ ਪਿੰਡ ਦੇ ਨੰਬਰਦਾਰ ਸੀ, ਉਹ ਉਹਨਾਂ ਨੂੰ ਨਾਲ ਲੈ ਗਏ। ਉਹਨਾਂ ਨਾਲ ਬੜਾ ਮੋਹ ਪਿਆਰ ਸੀ ਮੇਰੇ ਤਾਇਆ ਜੀ ਨਾਲ, ਬੜਾ ਆਉਂਦੇ ਜਾਂਦੇ ਸੀ, ਮੋਹ ਪਿਆਰ ਸੀ ਦੋਨਾਂ ਦਾ ਬਹੁਤ ਜ਼ਿਆਦਾ। ਅਤੇ ਮੇਰਾ ਤਾਇਆ ਜੀ ਵੀ ਉਹਨਾਂ ਨੂੰ ਵੀ ਆਪਣਾ ਇੱਕ ਸੱਚਾ ਦੋਸਤ ਹੀ ਮੰਨਦਾ ਸੀ, ਹਰ ਗੱਲ ਉਹਨਾਂ ਨਾਲ ਸ਼ੇਅਰ ਕਰਦਾ ਸੀ। ਚਲੋ ਜੀ ਆਇਓ, ਤਾਇਆ ਜੀ ਨੂੰ ਕਹਿੰਦੇ ਵੀ ਚਲੋ ਆਪਾਂ ਚੱਲੀਏ, ਵੀ ਆਪਾਂ ਪਿੰਡ 'ਚ ਸਾਡੇ ਨਾਲ ਰਿਆਸਤ ਇਕੱਠੀ ਕਰਾ। ਚਲੋ ਤਾਇਆ ਜੀ ਟਰੈਕਟਰ ਟਰਾਲੀ ਲੈ ਕੇ ਉਹਨਾਂ ਨਾਲ ਚਲੇ ਗਏ। ਪਿੰਡ ਦੇ ਵਿੱਚ ਉਹਨਾਂ ਨਾਲ ਰਿਆਸਤ ਇਕੱਠੀ ਕਰਾ ਰਹੀ ਹੈ। ਇੱਕ ਸਾਡੇ ਪਿੰਡ ਦੇ ਵਿੱਚ ਕਾਫੀ ਅਮੀਰ ਆਦਮੀ ਸੀਗਾ ਜੀ, ਉਹਦੇ ਕੋਲ 70-80 ਕਿੱਲੇ ਪੈਲੀ ਦੇ ਸੀਗੇ ਅਤੇ ਬਹੁਤ ਸਾਰਾ ਪੈਸਾ ਸੀ। ਯਾਨੀ ਸਾਰੀਆਂ ਸੁੱਖ ਸਹੂਲਤਾਂ ਜਿਹੜੀਆਂ ਆਪਾਂ ਅੱਜ ਦੇ ਸਮੇਂ 'ਚ ਨਾ, ਉਹ 91-92 'ਚ ਉਹਦੇ ਕੋਲੇ ਸੀਗੀਆਂ ਜੀ। ਗੱਡੀਆਂ ਤੋਂ ਲਾ ਹਰ ਇੱਕ ਸਹੂਲਤ ਸੀ, ਕਿਉਂਕਿ ਪੈਸਾ ਚੰਗਾ ਸੀ ਅਤੇ ਬਾਕੀ ਜੱਦੀ ਜਾਇਦਾਦ ਕਾਫੀ ਜ਼ਿਆਦਾ ਸੀ ਅਤੇ ਬੜਾ ਹੰਕਾਰ ਦੇ ਵਿੱਚ ਸੀ, ਮਾਣ ਦੇ ਵਿੱਚ, ਹੰਕਾਰ ਦੇ ਵਿੱਚ ਲਾ ਲੈਂਦੇ ਆਪਾਂ ਨਾ, ਉਵੇਂ ਸੀ। ਚਲੋ ਜੀ ਜਦੋਂ ਸੰਤ ਉਹਨਾਂ ਦੇ ਘਰੇ ਗਏ ਵੀ ਭਾਈ ਸਾਨੂੰ ਰਿਆਸਤ ਪਾ, ਉਹਨੂੰ ਕਹਿੰਦੇ ਜਾਓ ਜਾਓ, ਭਾਲਦੇ ਆ ਇੱਥੇ ਵਿਹਲੇ ਫਿਰਦੇ ਆ ਜਾਂਦੇ ਆ, ਕਮਾਈਆਂ ਅਸੀਂ ਕਰਦੇ ਰਹਿ ਜਾਂਦੇ ਹਾਂ ਅਤੇ ਕਣਕਾਂ ਇਹ ਭਾਲਦੇ ਆ। ਸੰਤ ਜੀ ਕਹਿੰਦਾ ਭਾਈ ਚੱਲ ਕੋਈ ਨਹੀਂ, ਥੋੜ੍ਹੀ ਪਾ ਦੇ। ਪਤਾ ਨਹੀਂ ਭਾਈ ਫਿਰ ਮੈਂ ਇਹ ਸ਼ਬਦ ਬਿਆਨ ਨਹੀਂ ਕਰ ਸਕਦੀ, ਉਹਨਾਂ ਨੇ ਬਹੁਤ ਸ਼ਬਦ ਬੋਲੇ। ਸੰਤ ਕਹਿੰਦੇ ਚਲੋ ਭਾਈ ਤੁਸੀਂ ਨਹੀਂ ਪਾਉਣੀ ਨਾ ਪਾਓ, ਤੁਸੀਂ ਮਾੜੇ ਸ਼ਬਦ ਨਾ ਬੋਲੋ। ਅਤੇ ਚਲੋ ਜੀ ਇਸ ਤਰ੍ਹਾਂ ਕਹਿ ਕੇ ਅਤੇ ਉਹਨਾਂ ਨੇ ਬਾਹਰ ਦਾ ਕੁੰਡਾ ਲਾ ਲਿਆ, ਸੰਤਾਂ ਨੂੰ ਬਾਹਰ ਕੱਢ ਕੇ ਅਤੇ ਕੁੰਡੀ ਲਾ ਲਈ ਬਾਹਰ। ਸੰਤ ਕਹਿੰਦੇ ਮੇਰੇ ਤਾਏ ਨੂੰ ਕਹਿੰਦੇ ਆ ਜਾ ਨੰਬਰਦਾਰ, ਆਪਾਂ ਚੱਲੀਏ, ਇੱਥੇ ਤਾਂ ਕਬੂਤਰ ਹੀ ਗੂੰਜਣਗੇ। ਮੇਰੇ ਤਾਇਆ ਜੀ ਕਹਿੰਦਾ ਨਹੀਂ ਜੀ, ਐਂ ਤਾਂ ਚੱਲ ਨਾ ਆਖੋ, ਪਰਮਾਤਮਾ ਤਾਂ ਚਲੋ ਸੁਭਾਅ ਹੀ ਹੈ ਇਹਦਾ, ਬਾਈ ਦਾ ਥੋੜ੍ਹਾ ਰੁੱਖਾ ਹੈ ਸੁਭਾਅ। ਚਲ ਐਂ ਜੀ ਕਹਿੰਦੇ ਕਹਿੰਦੇ ਚਲੋ ਕੁਛ ਹੋਰ ਨਾ ਬੋਲੇ ਮੇਰਾ ਤਾਇਆ ਜੀ ਅਤੇ ਲੈ ਕੇ ਆ ਗਏ। ਆ ਗਏ ਜੀ। ਫਿਰ ਉਹ ਘਰ ਦੀ ਬਰਬਾਦੀ ਅਸੀਂ ਆਪਦੇ ਅੱਖੀਂ ਦੇਖੀ। ਇੱਕ ਸਾਲ ਦੇ ਵਿੱਚ ਵਿੱਚ ਹੀ ਘਰ ਦਾ ਨਾਸ਼ ਵੱਜ ਗਿਆ। ਫਿਰ ਅਗਲੀਆਂ ਕਣਕਾਂ ਨੂੰ ਤਾਂ ਸੱਚਮੁੱਚ ਹੀ ਉੱਥੇ ਕਬੂਤਰ ਗੂੰਜਣ ਲੱਗ ਗਏ ਸੀ ਸਾਲ ਦੇ ਵਿੱਚ ਵਿੱਚ। ਉਸ ਵੀਰ ਦੇ ਭਰਾ ਦਾ, ਜਿਹੜਾ ਵੀਰ ਅਪਸ਼ਬਦ ਬੋਲਿਆ ਸੀ, ਉਹਦੇ ਪਿਓ ਦਾ ਐਕਸੀਡੈਂਟ ਹੋ ਗਿਆ ਜੀ ਟਰੈਕਟਰ ਨਾਲ, ਉਹਦੀ ਥਾਂ 'ਤੇ ਮੌਤ ਹੋ ਗਈ ਸੀ। ਉਹ ਵੀਰ ਮੈਂਟਲ ਹੋ ਗਿਆ। 15-20 ਦਿਨ ਹੀ ਉਹ ਬਸ ਦਿਮਾਗ ਦਾ ਐਂ ਅਪਸੈਟ ਹੀ ਹੋ ਗਿਆ ਆਪਦੇ ਦਿਮਾਗ ਦਾ, ਅਤੇ ਉਹਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਉਹ ਜਿਹੜੀ ਘਰ ਦੀ ਔਰਤ ਸੀਗੀ, ਉਹ ਬੱਚੇ ਛੋਟੇ ਸੀਗੇ, ਫਿਰ ਵੀ ਰਹਿਣਾ ਔਖਾ ਸੀਗਾ ਉਹਨੂੰ, ਉਹ ਲੈ ਕੇ ਆਪਦੇ ਬੱਚਿਆਂ ਨੂੰ ਅਤੇ ਸ਼ਹਿਰ 'ਚ ਜਾ ਕੇ ਪੜ੍ਹਾਉਣ ਲਈ ਬਹਿ ਗਈ। ਬਾਕੀ ਜਦੋਂ ਪੈਸਾ ਜ਼ਿਆਦਾ ਹੋ ਗਿਆ ਨਾ, ਫਿਰ ਕੌਣ ਪਿੰਡਾਂ 'ਚ ਗਰਦਾਂ ਫੱਕਦਾ।
ਉਹ ਲੈ ਕੇ ਆਪਦੇ ਦੋਨੇ ਬੱਚਿਆਂ ਨੂੰ ਤੇ ਸ਼ਹਿਰ 'ਚ ਜਾ ਕੇ ਬਹਿ ਗਈ ਵੀ ਮੈਂ ਇਹਨਾਂ ਨੂੰ ਪੜ੍ਹਾਉਂਦੀ ਹਾਂ। ਇੱਕ ਸਾਲ ਦੇ ਵਿੱਚ ਵਿੱਚ ਘਰ ਦੇ ਵਿੱਚ ਸੱਚਮੁੱਚ ਹੀ ਕਬੂਤਰ ਗੂੰਜਣ ਲੱਗ ਗਏ। 30 ਤੋਂ 35 ਸਾਲ ਹੋ ਗਏ ਉਹ ਕੋਠੀ ਪਈ ਨੂੰ, ਕਰੋੜ 1.5 ਕਰੋੜ ਦੀ ਕੋਠੀ ਅੱਜ ਦੀ ਕੀਮਤ ਦੇ ਵਿੱਚ ਉਹ ਹੈਗੀ ਹੈ। ਜਿੰਦਾ ਲੱਗਿਆ ਤੇ ਸਿਰਫ ਉੱਥੇ ਕਬੂਤਰ ਹੀ ਗੂੰਜਦੇ ਆ। ਇਹਦੇ ਲਈ ਜੀ ਕਦੇ ਵੀ ਦਰ ਦੇ ਉੱਤੇ ਆਏ ਫਕੀਰ ਨੂੰ ਅਪਸ਼ਬਦ ਨਹੀਂ ਬੋਲੀਦੇ ਹੁੰਦੇ, ਕਦੇ ਵੀ। ਥੋੜ੍ਹਾ ਪਾ ਦਿਓ, ਪਰ ਪਾਓ ਉਹਨੂੰ ਜ਼ਰੂਰ ਪਾਓ, ਕਣਕ ਪਾ ਦਿਓ, ਕੋਈ 2 ਰੁਪਈਏ ਦੇ ਦਿਓ ਜਾਂ ਕੋਈ ਉਹਨੂੰ ਪ੍ਰਸ਼ਾਦਾ ਛਕਣ ਨੂੰ ਦੇ ਦਿਓ ਤੇ ਬਸ ਦੇਹਲੀ ਤੀਕ ਰੱਖੋ। ਚਲੋ ਹੁਣ ਸਮਾਂ ਮਾੜਾ ਵੀ ਗਾਂਹ ਹੁੰਦੇ, ਅਗਲੇ ਘਰਾਂ ਨੂੰ ਪੈ ਜਾਂਦੇ ਆ, ਦੇਹਲੀ 'ਚ ਹੀ ਬਹਾ ਕੇ ਕਰੋ ਇਹ ਕੰਮ। ਦੇਹਲੀ 'ਚ ਹੀ ਦਿੱਤਾ ਹੋਇਆ ਦਾਨ 1000 ਗੁਣਾ ਫਲਦਾ। ਉਹਨਾਂ ਨੂੰ ਉੱਥੇ ਦੇਹਲੀ 'ਤੇ ਬਹਾਓ, ਉੱਥੇ ਦਾਨ ਦਿਓ, ਪਰ ਪਲੀਜ਼ ਕਿਸੇ ਨੂੰ ਆਪਦੇ ਘਰੋਂ ਅਪਸ਼ਬਦ ਨਾ ਬੋਲ ਕੇ ਕੱਢੋ। ਦਰ 'ਤੇ ਆਏ ਭਿਖਾਰੀ ਨੂੰ ਸਿਆਣੇ ਕਹਿੰਦੇ ਹੁੰਦੇ ਆ, ਜਿਹੜਾ ਦਰ 'ਤੇ ਆਉਂਦਾ ਉਹ ਮਰ ਜਾਂਦਾ, ਉਦੋਂ ਮਰਿਆ ਉਹ ਹੁੰਦਾ ਜਿਹੜਾ ਉਹਨੂੰ ਖਾਲੀ ਮੋੜ ਦਿੰਦਾ। ਇਹਦੇ ਲਈ ਜੀ ਦਰ ਦੇ ਉੱਤੇ ਆਏ ਕਿਸੇ ਵੀ ਭਿਖਾਰੀ ਨੂੰ ਮਾੜੇ ਸ਼ਬਦ, ਅਪਸ਼ਬਦ ਨਾ ਬੋਲੋ। ਇਹ ਆਪਣਾ ਬਰਬਾਦੀ ਦਾ ਕਾਰਨ ਬਣ ਜਾਂਦਾ, ਫਿਰ ਆਪਣੀਆਂ ਪੁਸ਼ਤਾਂ ਤੱਕ ਬਰਬਾਦ ਹੋ ਜਾਂਦੀਆਂ। ਇਹ ਅਸੀਂ ਅੱਖੀਂ ਵੇਖਿਆ ਹਾਦਸਾ ਤੇ ਸਾਡੇ ਤਾਇਆ ਜੀ ਸਾਡੇ ਨਾਲ ਬੜੇ ਵਾਰੀ ਗੱਲ ਸ਼ੇਅਰ ਕਰਦੇ ਸੀ ਵੀ ਪੁੱਤਰ ਮੈਂ ਉਹਦੇ ਨਾਲ ਗਿਆ ਤੇ ਬਾਬਾ ਜੀ ਨੇ ਵੀ ਇਸ ਤਰ੍ਹਾਂ ਸ਼ਬਦ ਬੋਲੇ ਸੀ, ਤਾਂ ਵੇਖ ਲਓ ਕਬੂਤਰ ਸੱਚਮੁੱਚ ਹੀ ਉਸ ਘਰ ਦੇ ਵਿੱਚ ਗੂੰਜਦੇ ਆ। ਕੀ ਕਰਨਾ ਪੈਸਾ, ਕੀ ਕਰਨਾ ਧਨ ਦੌਲਤ, ਕੀ ਕਾਹਦਾ ਹੰਕਾਰ ਬੰਦਿਆ, ਕਾਹਦਾ ਹੰਕਾਰ ਹੈ? ਤੇਰਾ ਇੱਕ ਮਿੰਟ ਦਾ ਪਤਾ ਨਹੀਂਗਾ। ਜਿਹੜੇ ਪੈਸੇ ਦਾ ਉਹਨੂੰ ਹੰਕਾਰ ਸੀ, ਉਹ ਪੈਸੇ ਨੇ ਉਹਨੂੰ ਸਹੀ ਨਹੀਂ ਕਰਿਆ। ਉਹ ਪੈਸੇ ਨੂੰ ਵੇਖ ਕੇ ਹਿੱਲ ਗਿਆ। ਪੈਸੇ ਨੂੰ ਇੰਨਾ ਅਮੀਰ, ਪੈਸਾ, ਧਨ ਦੌਲਤ, ਸਭ ਕੁਛ ਸੁੱਖ ਸਹੂਲਤਾਂ ਹੋਣ ਦੇ ਬਾਵਜੂਦ ਵੀ ਸਲਫਾਸ ਦੀਆਂ ਗੋਲੀਆਂ ਖਾ ਕੇ ਕਿਉਂ ਉਹਨੇ ਜਾਨ ਦਿੱਤੀ? ਸਿਰਫ ਇਹ ਸਰਾਫ ਲੱਗਿਆ। ਇਹਦੇ ਲਈ ਜੀ ਤਪੱਸਿਆ ਕਰੀ ਹੁੰਦੀ ਹੈ ਸੰਤਾਂ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਦੀ ਫਕੀਰੀ ਇਹਨਾਂ ਦੇ ਲਈ ਹੁੰਦੀ ਹੈ, ਇਹਨਾਂ ਨੇ ਕਿਹੋ ਜਿਹੇ ਬਚਨ ਹੁੰਦੇ ਆ ਇਹਨਾਂ ਦੇ ਮੂੰਹ 'ਚੋਂ। ਇਹਨਾਂ ਨੂੰ ਕਦੇ ਵੀ ਟਿੱਚਰ, ਕਦੇ ਵੀ ਨਾ ਮੰਦਾ ਬੋਲਿਆ ਕਰੋ। ਨਹੀਂ ਚਿੱਤ ਮੰਨਦਾ, ਚੁੱਪ ਕਰਕੇ ਪਾਸੇ ਲੰਘ ਜਾਇਆ ਕਰੋ। ਇਹ ਕਿਹੜਾ ਆਪਾਂ ਨੂੰ ਬੁਲਾਉਂਦੇ ਆ, ਤਾਂ ਚੁੱਪ ਕਰਕੇ ਤੁਰੇ ਜਾਂਦੇ ਹੁੰਦੇ ਆਪੋ ਆਪਦੇ ਰਾਹਾਂ ਪਾਂਧਿਆਂ ਤੇ। ਪਰ ਕਦੇ ਵੀ ਇਹਨਾਂ ਨੂੰ ਟਿੱਚਰਾਂ ਨਾ ਕਰੋ, ਕਦੇ ਵੀ ਮਾੜੇ ਸ਼ਬਦ ਨਾ ਬੋਲੋ। ਇਹ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦਿਓ ਵੀ ਕੋਈ ਵੀ ਸੰਤ ਸਾਧ, ਕੋਈ ਫਕੀਰ ਤੁਹਾਨੂੰ ਮਿਲਦਾ ਤੇ ਕਦੇ ਵੀ ਪੁੱਤ ਨੂੰ ਟਿੱਚਰ ਨਾ ਕਰੋ, ਕਦੇ ਵੀ ਹਾਸਾ ਮਜ਼ਾਕ ਕੁਛ ਨਾ ਕਰੋ। ਪਤਾ ਨਹੀਂ ਉਹਨਾਂ ਨੇ ਕਿਹੜੇ ਵੇਲੇ ਕੀ ਸ਼ਬਦ ਮੂੰਹ ਚੋਂ ਕੱਢ ਦੇਣੇ ਆ, ਜਿਹੜੀਆਂ ਫਿਰ ਆਪਣੇ ਕਈ ਪੀੜ੍ਹੀਆਂ ਬਰਬਾਦ ਹੋ ਜਾਂਦੀਆਂ। ਇਹ ਗੱਲ ਅਸੀਂ ਅੱਜ ਵੀ ਸਾਰੇ ਬੈਠ ਕੇ ਚਿਤਾਰਦੇ ਹਾਂ ਜੀ, ਤੇ ਇਹਦੇ ਲਈ ਉਹਨਾਂ ਦਾ ਪਰ ਇਹੋ ਜਿਹਾ ਸਰਾਪ ਪਰਮਾਤਮਾ ਕਿਸੇ ਨੂੰ ਨਾ ਦੇਵੇ, ਕਿਸੇ ਦੇ ਮੂੰਹ ਚੋਂ ਸ਼ਬਦ ਨਾ ਕਢਾਵੇ। ਪਰ ਐਂ ਬਾਰ ਦੇ ਵਿੱਚ ਆਏ ਨੂੰ ਅਵਾ ਤਵਾ ਬੋਲਣਾ ਆਪਣੇ ਲਈ ਵੀ ਗਲਤ ਗੱਲ ਹੈ। ਸਿਆਣੇ ਕਹਿੰਦੇ ਹੁੰਦੇ, ਇੱਕ ਪਾਸੇ ਤਾਂ ਆਪਾਂ ਕਹਿੰਦੇ ਘਰ ਦੇ ਵਿੱਚ ਆਇਆ ਰੱਬ ਸਮਾਨ ਹੁੰਦਾ, ਰਿਸ਼ਤੇਦਾਰ ਨੂੰ ਵੀ ਆਪਾਂ ਇੱਜ਼ਤ ਮਾਣ ਕਰਦੇ, ਆਪਣੇ ਦੁਸ਼ਮਣ ਨੂੰ ਵੀ ਆਪਾਂ ਇੱਜ਼ਤ ਦਿੰਦੇ ਹਾਂ ਵੀ ਆਪਣੇ ਘਰੇ ਚੱਲ ਕੇ ਆਇਆ। ਤੇ ਫਿਰ ਉਹ ਤਾਂ ਆਪਾਂ ਤੋਂ ਕੀ ਥੋੜ੍ਹਾ ਬਹੁਤ ਰਿਆਸਤ ਮੰਗਣ ਆਉਂਦੇ ਆ। ਬਾਕੀ ਹਾੜ੍ਹੀ ਦੇ ਸਮੇਂ ਤੁਸੀਂ ਦੇਖੋ ਆਪਣੇ ਘਰੇ ਸਾਰੇ ਬਹੁਤ ਸਾਰੇ ਵਿਖਾਉਂਦੇ ਆ ਨਾ, ਖੁਸਰੇ ਵਿਚਾਰੇ ਉਹ ਵੀ ਆਉਂਦੇ ਆ, ਆਪਾਂ ਉਹਨਾਂ ਨੂੰ ਵੀ ਰਸਦ ਪਾਉਂਦੇ ਹਾਂ। ਹੁਣ ਜੇ ਆਪਾਂ ਉਹਨਾਂ ਨਾਲ ਲੜੀਏ, ਝਗੜਾ ਕਰੀਏ, ਫਿਰ ਆਪਣੀ ਗਲਤ ਗੱਲ ਹੈ। ਪਰਮਾਤਮਾ ਨੇ ਉਹਨਾਂ ਨੂੰ ਕਿੱਤਾ ਦਿੱਤਾ ਤੇ ਫਿਰ ਉਹ ਹੇਰ ਹੀ ਕਰਦੇ ਆ, ਹਨਾ। ਐਂ ਆਪਾਂ ਹੁਣ ਕਿਸੇ ਦੇ ਘਰੇ ਵਗ ਜਾਂਗੇ ਕੋਈ ਚੀਜ਼ ਲੈਣ? ਨਹੀਂ ਜਾ ਸਕਦੇ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਇੰਨੇ ਜੋਗਰੇ ਕੀਤਾ, ਦਾਨ ਦੇਣ ਜੋਗਰੇ ਕਰਿਆ, ਫਿਰ ਆਪਾਂ ਹੱਸ ਹੱਸ ਦਾਨ ਦੇ ਕੇ ਜੀ। ਮੰਗਣਾ ਬਹੁਤ ਔਖਾ ਕਿਸੇ ਦੇ ਮੂਹਰੇ ਹੱਥ ਕੱਢ ਕੇ, ਤੇ ਪਰਮਾਤਮਾ ਕਿਸੇ ਨੂੰ ਇਹੋ ਜਿਹਾ ਹੱਥ ਕਢਾਵੇ ਵੀ ਨਾ, ਕਿਸੇ ਨੂੰ ਮੰਗਾਵੇ ਵੀ ਨਾ, ਆਪਦੇ ਘਰਾਂ 'ਚ ਸਭ ਨੂੰ ਬਾਹਲਾ ਬਾਹਲਾ ਦੇਵੇ ਮਹਾਰਾਜ। ਤੇ ਮਹਾਰਾਜ ਦਿੰਦਾ ਵੀ ਹੈ ਜੀ, ਨਹੀਂ ਤਾਂ ਆਪਾਂ ਸ਼ੁਕਰ ਕਰਨਾ ਨਹੀਂ ਜਾਣਦੇ। ਇਹਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੀਏ, ਜਿਹੜਾ ਆਪਾਂ ਨੂੰ ਹੋਰ ਫਲ ਆਵੇ। ਇਹਦੇ ਲਈ ਸ਼ੁਕਰਾਨਾ ਤਾਂ ਆਪਣੇ ਕੋਲ ਟਾਈਮ ਹੀ ਨਹੀਂ, ਆਪਣੇ ਕੋਲ ਤਾਂ ਸ਼ਿਕਾਇਤਾਂ ਤੇ ਮੰਗਾਂ ਦਾ ਟਾਈਮ, ਆਹ ਦਿਓ, ਆਹ ਦਿਓ। ਤੇ ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਤੁਹਾਨੂੰ ਵੇਖਣੀ ਔਖੀ ਹੋ ਜਾਂਦੀ ਹੈ। ਤੇ ਇਹ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ, ਮੱਤ ਬੁੱਧ ਜ਼ਰੂਰ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਜਿੱਥੇ ਵੀ ਕਿਤੇ ਤੁਸੀਂ ਮੇਰੀ ਵੀਡੀਓ ਵੇਖਦੇ ਹੋ, ਪਰਮਾਤਮਾ ਤੁਹਾਨੂੰ ਤਾਂ ਸਰੀਰਕ ਤੰਦਰੁਸਤੀਆਂ ਬਖਸ਼ੇ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ੇ ਮਹਾਰਾਜ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।